ਜਦੋਂ ਸਿੱਖਾਂ ਨੂੰ ਪਤਾ ਲੱਗਾ ਕਿ saharanpur ਦਾ ਜਿਹੜਾ ਗਵਰਨਰ ਨਜੀਬ ਉਦੌਲਾ, ਜਿਹੜਾ ਹਮੇਸ਼ਾ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਸਾਥ ਦਿੰਦਾ ਰਿਹਾ, ਉਦੋਂ ਫਿਰ ਸਿੱਖ ਜਰਨੈਲਾਂ ਨੇ saharanpur ਦੇ ਉੱਪਰ ਧਾਵਾ ਬੋਲਿਆ ਤੇ 20 ਫਰਵਰੀ 1764 ਦੇ ਵਿੱਚ ਉਹਨਾਂ ਨੇ saharanpur ਦੇ ਉੱਪਰ ਕਬਜ਼ਾ ਕੀਤਾ।
saharanpur ਦਾ ਜਿਹੜਾ ਫਤਿਹ ਦਿਹਾੜਾ ਦਿਵਸ ਹੈਗਾ, ਅਸੀਂ ਉਹ ਮਨਾ ਰਹੇ ਹਾਂ, ਸਾਰੀ ਸੰਗਤ ਉੱਥੇ ਉਹ ਮਨਾ ਰਹੀ ਹੈਗੀ। ਇੱਕ ਵਧੀਆ ਗੱਲ ਆ ਹੋਈ ਕਿ ਉਚੇਚੇ ਤੌਰ ਤੇ ਜਿਹੜੇ khalsa aid ਦੇ ਸਾਡੇ ਵੀਰ ਹੈ ਆ, ਉਚੇਚੇ ਤੌਰ ਤੋਂ ਪਟਿਆਲੇ ਤੋਂ ਇੱਥੇ ਪਹੁੰਚੇ ਨੇ, ਸਾਨੂੰ ਬਹੁਤ ਵਧੀਆ ਲੱਗਿਆ। khalsa aid ਦੇ ਨਾਲ saharanpur ਦਾ ਬਹੁਤ ਵਧੀਆ ਰਿਸ਼ਤਾ ਵੀ ਹੈਗਾ। ਕਰੋਨਾ ਦੇ ਟਾਈਮ ਤੇ ਵੀ khalsa aid ਨੇ ਕਾਫੀ ਸਪੋਰਟ ਕੀਤੀ ਸੀ ਤੇ ਉਸ ਦੇ ਇਲਾਵਾ ਜਿਵੇਂ ਹੁਣ ਕਿਸਾਨੀ ਮੋਰਚਾ ਹੋਇਆ ਸੀ, ਉੱਥੇ ਵੀ saharanpur ਤੋਂ ਸੰਗਤ ਪਹੁੰਚੀ ਸੀ ਤੇ khalsa aid ਨੇ ਵੀ ਉੱਥੇ ਬਹੁਤ ਜ਼ਿਆਦਾ ਸਪੋਰਟ ਵੀ ਕੀਤਾ ਸੀ। ਸਾਨੂੰ ਜਦੋਂ ਵੀ ਲੋੜ ਪੈਂਦੀ ਹੈ, ਅਸੀਂ ਫੋਨ ਵੀ ਕਰਦੇ। ਬਹੁਤ ਕੁਝ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ, ਚਾਹੇ ਉਹ ਮੈਡੀਕਲ ਦੇ ਹੈਗੇ ਨੇ, ਚਾਹੇ ਉਹ ਐਜੂਕੇਸ਼ਨ ਸੈਕਟਰ ਦੇ ਹੈਗੇ ਨੇ, ਉਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਸਭ ਨੂੰ ਸਮਝਾਇਆ ਤੇ ਵੱਧ ਤੋਂ ਵੱਧ ਸਿੱਖ ਸੰਗਤ ਨੂੰ ਜਾਣੂ ਕਰਾਇਆ ਕਿ ਹੋਰ ਅਸੀਂ ਵੀ saharanpur ਦੀ ਸੰਗਤ ਰਲ ਮਿਲ ਕੇ, ਮਿਲ ਜੁਲ ਕੇ ਕਿੱਦਾਂ ਆਪਣਾ ਵੀ ਹਿੱਸਾ ਪਾ ਸਕਦੀ ਹੈ।
ਅੱਜ ਸਾਕਾ ਨਨਕਾਣਾ ਸਾਹਿਬ ਤੇ saharanpur fateh divas ਦਾ ਦਿਹਾੜਾ ਮਨਾਇਆ ਗਿਆ ਸੀਗਾ। ਸਾਡੇ ਕੋਲ khalsa aid special ਸਾਡੇ ਕੋਲ ਸੇਵਾ ਵਾਸਤੇ ਪਹੁੰਚੀਆਂ ਸੀ। ਬਹੁਤ ਹੀ ਵਧੀਆ ਰਿਸਪੌਂਸ ਸਾਨੂੰ ਮਿਲਿਆ ਹੈ ਜਦੋਂ ਤੋਂ ਅਸੀਂ khalsa aid ਨਾਲ ਜੁੜੇ ਹਾਂ। ਸੋ ਸਾਨੂੰ ਕਦੇ ਵੀ ਕੋਈ ਵੀ ਅਗਰ ਕਿਸ ਤਰ੍ਹਾਂ ਦਾ ਕੇਸ ਕੋਈ ਕਿਸ ਸੰਗਤ ਨੇ ਕੋਈ ਕੀਤਾ ਹੈ ਤੇ ਆਪ ਜੀ ਦਾ ਟੋਲ ਫ੍ਰੀ ਨੰਬਰ ਸੀਗਾ, ਉਹਦੇ ਤੇ ਕੰਟੈਕਟ ਕੀਤਾ ਹੈ ਸੰਗਤ ਨੇ ਤੇ ਉਹਨਾਂ ਨੂੰ ਨਾਲ ਦੀ ਨਾਲ ਰਿਸਪੌਂਸ ਮਿਲਿਆ ਹੈ ਤੇ ਜੋ ਵੀ ਕੇਸ ਰਜਿਸਟਰਡ ਹੋ ਗਏ, ਜਿੰਨੀ ਜਲਦੀ ਹੋ ਸਕਦਾ ਉਹਨਾਂ ਦੀ ਪੇਮੈਂਟ ਵੀ ਉਹਨਾਂ ਨੂੰ ਮਿਲੀ ਹੈ ਤੇ ਉਹਨਾਂ ਦੀ ਸੇਵਾ ਵੀ ਉਹਨਾਂ ਤੱਕ ਪਹੁੰਚੀ ਹੈ। ਆਪਾਂ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ khalsa aid ਹਮੇਸ਼ਾ ਸਾਰੀ ਮਨੁੱਖਤਾ ਨਾਲ ਖੜੀ ਹੈ, ਕੇਵਲ ਸਿੱਖਾਂ ਨਾਲ ਨਹੀਂ, ਸਾਰੀ ਮਨੁੱਖਤਾ ਨਾਲ ਖੜੀ ਹੈ। ਜੋ ਵੀ ਦਿਲ ਤੋਂ ਸੱਚੇ ਸੱਚੇ ਮਨ ਤੋਂ ਅਗਰ khalsa aid ਨਾਲ ਜੁੜਨਾ ਚਾਹੁੰਦਾ ਹੈ, ਉਹ ਜੁੜ ਸਕਦਾ ਹੈ ਤੇ ਆਪਣਾ ਸਹਿਯੋਗ ਪਾ ਸਕਦਾ ਹੈ।